ਪੰਥਕ ਸਭਾਵਾਂ ਦੇ ਵਿੱਚ ਨਵੇਂ ਬਣੇ ਅਕਾਲੀ ਦਲ ਦੀ ਖੂਬ ਚਰਚਾ ਹੋ ਰਹੀ ਹੈ। ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵਿਰੋਧੀ ਪਾਰਟੀਆਂ ਲਗਾਤਾਰ ਨਿਸ਼ਾਨੇ ਸਾਧ ਰਹੀਆਂ ਨੇ ਤੇ ਸਿੱਧੇ ਤੌਰ ਤੇ ਸੁਖਬੀਰ ਧੜਾ ਹਮਲਾਵਰ ਰੁਖ ਅਪਣਾਉਂਦਾ ਨਜ਼ਰ ਆ ਰਿਹਾ ਹੈ। ਪੰਥਕ ਸਟੇਜਾਂ ਤੋਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜਿਸ ਦਾ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਵੀ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ। ਇਸ ਸਭ ਦੇ ਵਿਚਾਲੇ ਚਰਚਾ ਹੁਣ ਇਹ ਛਿੜੀ ਹੋਈ ਹੈ, ਇੱਕ ਪਾਸੇ ਸੁਖਬੀਰ ਧੜਾ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਆਉਣ ਵਾਲੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡੇ ਵੱਡੇ ਐਲਾਨ ਕਰਦਾ ਦਿਖਾਈ ਦੇ ਰਿਹਾ ਹੈ। ਸਿੱਧੇ ਤੌਰ ਤੇ ਸੁਖਬੀਰ ਧੜੇ ਦਾ ਕਹਿਣਾ ਹੈ ਕਿ ਸਾਲ ਦੋ ਹਜ਼ਾਰ ਸਤਾਈ ਦੇ ਵਿੱਚ ਮੁੜ ਤੋਂ ਅਕਾਲੀ ਦਲ ਦੀ ਸਰਕਾਰ ਬਣਾਵਾਂਗੇ ਤੇ ਲੋਕਾਂ ਨੂੰ ਉਹ ਸਾਰੀਆਂ ਸਹੂਲਤਾਂ ਦੇਵਾਂਗੇ ਜੋ ਵੱਡੇ ਬਾਦਲ ਸਾਹਿਬ ਦੇ ਵੱਲੋਂ ਉਹਨਾਂ ਦੀ ਸਰਕਾਰ ਦੇ ਸਮੇਂ ਦਿੱਤੀਆਂ ਹੋਈਆਂ ਸੀ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਇਸ ਦਾਅਵੇ ਤੇ ਇਸ ਐਲਾਨ ਨੂੰ ਲੈ ਕੇ ਲਗਾਤਾਰ ਵਿਰੋਧੀ ਪਾਰਟੀਆਂ ਵੱਡੇ ਸਵਾਲ ਵੀ ਚੁੱਕ ਰਹੀਆਂ ਨੇ। ਉਹ ਸਿੱਧੇ ਤੌਰ ਤੇ ਕਹਿੰਦੀਆਂ ਨੇ ਕਿ ਸੁਖਬੀਰ ਸਿੰਘ ਬਾਦਲ ਨੂੰ ਆਤਮ ਚਿੰਤਨ ਕਰਨ ਦੀ ਜ਼ਰੂਰਤ ਹੈ। ਪਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਚਰਚਾ ਇਹ ਛਿੜੀ ਹੋਈ ਹੈ ਕਿ ਅਕਾਲੀ ਦਲ ਇਸ ਵਾਰ ਪੰਜਾਬ 'ਚ ਇਕੱਲਿਆਂ ਚੋਣ ਲੜੇਗਾ ਜਾਂ ਫਿਰ ਬੀਜੇਪੀ ਦੇ ਨਾਲ ਕੋਈ ਗੱਠਜੋੜ ਹੋਵੇਗਾ। ਹਾਲਾਂਕਿ ਸਮੇਂ-ਸਮੇਂ ਤੇ ਜਿਵੇਂ ਹੀ ਇਹ ਚਰਚਾ ਛਿੜੀ ਹੈ ਕਿ ਬੀਜੇਪੀ ਤੇ ਅਕਾਲੀ ਦਲ ਦਾ ਮੁੜ ਤੋਂ ਗੱਠਜੋੜ ਹੋ ਸਕਦਾ ਹੈ, ਅੱਧੇ ਅਕਾਲੀ ਦਲ ਦੇ ਮੈਂਬਰਾਂ ਤੇ ਅੱਧੇ ਬੀਜੇਪੀ ਦੇ ਮੈਂਬਰਾਂ ਦੇ ਵੱਲੋਂ ਸਮੇਂ-ਸਮੇਂ ਤੇ ਇਨਕਾਰ ਵੀ ਕੀਤਾ ਗਿਆ ਹੈ। ਤੇ ਦੂਜੇ ਪਾਸੇ ਹੁਣ ਇਹ ਵੀ ਕਿਹਾ ਜਾ ਰਿਹਾ ਹੈ ਕਿ ਜੇਕਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੇਂਦਰ ਸਰਕਾਰ ਦੇ ਨਾਲ ਬੀਜੇਪੀ ਦੇ ਨਾਲ ਗੱਠਜੋੜ ਨਹੀਂ ਕੀਤਾ ਜਾਵੇਗਾ ਤਾਂ ਹੋ ਸਕਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਅਕਾਲੀ ਦਲ ਧੜਾ ਬੀਜੇਪੀ ਦੇ ਨਾਲ ਗੱਠਜੋੜ ਕਰ ਲਵੇ। ਇਸੇ ਸੰਬੰਧੀ ਗਿਆਨੀ ਹਰਪ੍ਰੀਤ ਸਿੰਘ ਤੋਂ ਮੀਡੀਆ ਨੇ ਇਹ ਸਵਾਲ ਪੁੱਛਿਆ ਕਿ ਕੀ ਤੁਸੀਂ ਬੀਜੇਪੀ ਦੇ ਨਾਲ ਗੱਠਜੋੜ ਕਰ ਸਕਦੇ ਹੋ, ਤਾਂ ਸਿੱਧੇ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ ਇਹ ਕਿਹਾ ਗਿਆ ਕਿ ਜੇਕਰ ਸਿੱਖ ਸੰਗਤ ਦਾ ਸਾਥ ਰਿਹਾ ਤਾਂ ਸਾਨੂੰ ਕੋਈ ਵੀ ਜ਼ਰੂਰਤ ਨਹੀਂ ਹੈ। ਹੋਰ ਕੀ ਕੁਝ ਕਹਿਣਾ ਸੀ ਗਿਆਨੀ ਹਰਪ੍ਰੀਤ ਸਿੰਘ ਦਾ, ਤੁਸੀਂ ਵੀ ਸੁਣੋ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਵੱਡੀ ਗਿਣਤੀ ਦੇ ਵਿੱਚ ਉਮੜ ਕੇ ਸੰਗਤ ਜਿਹੜੀ ਹੈ ਆਈ ਹੈ। ਗਰਮੀ ਬਹੁਤ ਸੀ, ਇਹ ਇਹਦੇ ਬਾਵਜੂਦ ਵੀ ਸਾਰੇ ਜਿਹੜੇ ਆ ਉਹ ਬੈਠੇ ਆ ਸੁਣਨ ਵਾਸਤੇ। ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ। ਦੂਜੀ ਗੱਲ, ਮੈਂ ਪੰਜਾਬ ਦੇ ਜਿਹੜੇ ਮਸਲੇ ਆ ਲੰਬਤ ਹੈ ਪੁਰਾਣੇ ਸਮੇਂ ਤੋਂ, ਲੰਬੇ ਸਮੇਂ ਤੋਂ, ਜਿਨ੍ਹਾਂ ਨੂੰ ਹੱਲ ਨਹੀਂ ਕੀਤਾ ਗਿਆ। ਸਰਕਾਰ ਬਣ ਗਈ ਪੰਦਰਾਂ ਸਾਲ ਅਕਾਲੀ ਦਲ ਦੀ, ਲੇਕਿਨ ਇਹ ਹੱਲ ਨਹੀਂ ਹੋਏ। ਮੈਂ ਉਹਨਾਂ ਜਿਹੜਾ ਮਸਲਿਆਂ ਦਾ ਜ਼ਿਕਰ ਜਿਹੜਾ ਮੰਚ ਤੋਂ ਕੀਤਾ, ਮੈਨੂੰ ਲੱਗਦਾ ਕਿ ਜਦੋਂ ਅਸੀਂ ਸਾਰੇ ਸਿੱਖ ਪੰਥ ਪੰਜਾਬ ਕਾਫਲਾ ਬਣਾ ਕੇ ਤੁਰਾਂਗੇ ਤੇ ਅਸੀਂ ਜਿਹੜਾ ਹੈ ਉਹ ਕਾਮਯਾਬ ਹੋਵਾਂਗੇ ਔਰ ਮਸਲੇ ਹੱਲ ਕਰਾਂਗੇ।
ਗਿਆਨੀ ਜੀ, ਕਿਹਾ ਜਾ ਰਿਹਾ ਕਿ ਜਿਹੜਾ ਸ਼੍ਰੀ ਸਾਹਿਬ ਆ ਉਹ ਲੌਂਗੋਵਾਲ ਸਾਹਿਬ ਤੋਂ ਪਹਿਲਾਂ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਸ਼੍ਰੀ ਸਾਹਿਬ ਵਾਲਾ, ਤੁਹਾਨੂੰ ਤੁਹਾਡੇ ਬਾਰੇ ਰਿਪੋਰਟਾਂ ਸ਼ਾਇਆ ਹੋ
ਪਰ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਅੱਜ ਪਹਿਲੀ ਵਾਰ ਤੁਸੀਂ ਅਨੰਦਪੁਰ ਦੇ ਮਤੇ ਦੀ ਗੱਲ ਕੀਤੀ ਹੈ, ਕਿਵੇਂ ਦੇਖਦੇ ਹੋ?
ਚਲੋ ਇਹ ਤਾਂ ਮੈਂ ਮੇਰੀ ਸਾਡਾ ਕਹਿਣਾ ਹੈ।
ਅੱਜ ਤੁਸੀਂ ਅੱਜ ਤੁਸੀਂ ਪਹਿਲੀ ਵਾਰ ਅਨੰਦਪੁਰ ਦੇ ਮਤੇ ਦੀ ਗੱਲ ਕਰੀ ਹੈ, ਬਹੁਤ ਲੰਮੇ ਸਮੇਂ ਬਾਅਦ ਅਕਾਲੀ ਦਲ ਨੇ ਆਪਣਾ ਮਸਲਾ ਚੱਕਿਆ।
ਤੇ ਇਹ ਇਹ ਜਿਹੜਾ ਪ੍ਰੋਗਰਾਮ ਹੈ, ਇਹ ਤੁਸੀਂ ਉਹਨਾਂ ਨੂੰ
ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਹੈ ਉਹ ਪੜ੍ਹ ਕੇ ਦੇਖੋ, ਬਿਲਕੁਲ ਉਹ ਗਲਤ ਨਹੀਂ ਸੀਗਾ। ਇਹ ਕਾਂਗਰਸ ਦੀ ਜਿਹੜੀ ਸਰਕਾਰ ਸੀ ਉਹਨੇ ਆਨੰਦਪੁਰ ਦੇ ਮਤੇ ਨੂੰ ਗਲਤ ਰੰਗਤ ਦਿੱਤੀ ਸੀ।
ਜਿਹੜੀ ਲੌਂਗੋਵਾਲ ਸਾਹਿਬ ਦੀ ਸਿਆਸਤ ਰਹੀ ਆ ਉਹਦੇ ਤੇ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਤਾਂ ਕਿ
ਉਹਨਾਂ ਨੂੰ ਤੁਸੀਂ ਅੱਜ ਜਿਹੜਾ ਪ੍ਰੋਗਰਾਮ ਆ ਬਤੌਰ ਦਮਦਮਾ ਸਾਹਿਬ ਦੇ ਪਹਿਲੇ ਜਥੇਦਾਰ ਸੀ ਤਾਂ ਮਨਾ ਰਹੇ ਹੋ ਜਾਂ ਪੰਜਾਬ ਦੇ ਜਾਂ ਪੰਥ ਦੇ ਲੀਡਰ ਸੀ?
ਉਹਨਾਂ ਦੇ ਵਿੱਚ ਨਿਮਰਤਾ ਸੀ, ਉਹ ਹਰ ਇੱਕ ਨੂੰ ਗਲਵੱਕੜੀ ਦੇ ਵਿੱਚ ਲੈਂਦੇ ਸੀ, ਇਹ ਉਹਨਾਂ ਦੀਆਂ ਖੂਬੀਆਂ ਸੀ ਜੀ।
ਚਲੋ,
ਅੱਜ ਭਾਜਪਾ ਨਾਲ ਕੀ ਲੱਗਦਾ ਆਉਣ ਵਾਲੇ ਸਮੇਂ 'ਚ ਅਲਾਇੰਸ ਹੋ ਸਕਦਾ ਜੇਕਰ ਸਤਾਈ ਨੂੰ ਦੇਖਦੇ ਹੋ?
ਜੇ ਪੰਜਾਬੀਆਂ ਨੇ ਸਾਥ ਦਿੱਤਾ, ਪੰਥ ਨੇ ਸਾਥ ਦਿੱਤਾ, ਸਾਨੂੰ ਕਿਸੇ ਦੀ ਲੋੜ ਹੀ ਨਾ ਪਵੇ। ਵਾਹਿਗੁਰੂ ਕਿਰਪਾ ਕਰੇ।
ਮਨੀਸ਼ ਸਿਸੋਦੀਆ ਦੇ ਬਿਆਨ ਨੂੰ ਕਿਵੇਂ ਦੇ ਰਿਹਾ ਮਨੀਸ਼?
ਬਹੁਤ ਗਲਤ, ਬਹੁਤ ਗਲਤ। ਪੰਜਾਬੀਆਂ ਨੂੰ ਇਹ ਬਿਆਨ ਜਿਹੜਾ ਹੈ ਉਹ ਧੌਂਸ ਸਮਝਣਾ ਚਾਹੀਦਾ ਇੱਕ ਕਿਸਮ ਦਾ, ਉਹਨਾਂ ਨੇ ਧੌਂਸ ਦੇਣ ਦਾ ਯਤਨ ਕੀਤਾ।
ਅੱਛਾ, ਦੂਜੇ ਪਾਸੇ ਵੀ ਇਕੱਠ ਸੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਵੱਲੋਂ ਇਕੱਠ ਰੱਖਿਆ।
ਦੋ ਹਜ਼ਾਰ ਸਤਾਈ ਨੂੰ ਲੈ ਕੇ ਕਿਸ ਤਰ੍ਹਾਂ ਦਾ ਟੀਚਾ ਲੈ ਕੇ ਚੱਲੋਗੇ ਤੁਸੀਂ? ਦਫ਼ਤਰ ਦੀ ਤੇ ਐਸਜੀਪੀਸੀ ਦੀ ਜਿਹੜੀ ਕਿਹਾ ਕਿ ਅਗਲਾ ਨਿਸ਼ਾਨਾ ਉਹ ਹੋਵੇਗਾ, ਪਰ ਉਹਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ?
ਅਸੀਂ ਪੰਥ ਦੀ ਕਚਹਿਰੀ 'ਚ ਜਾਵਾਂਗੇ ਤੇ ਪੰਥ ਦੀ ਕਚਹਿਰੀ ਜਦੋਂ ਪੰਥ ਨੇ, ਪੰਜਾਬੀਆਂ ਨੇ ਪ੍ਰਵਾਨ ਕਰ ਲਿਆ
ਹੂੰ।
ਯਾਨੀ ਜੀ ਜਿਹੜੇ
ਸਾਰਾ ਕੁਝ।